ਹਾਂਜੀ, ਅੱਜ ਸਾਡੇ ਬਠਿੰਡੇ ਦੇ ਵਿੱਚ ਪੈ ਰਹੀ ਹੈ ਫੁੱਲ ਬਰਸਾਤ। ਸਵੇਰ ਤੋਂ ਲੈ ਕੇ ਹੁਣ ਪਕੌੜੇ ਬਣਾਉਣ ਤੱਕ ਪੂਰੀ ਐਂ ਬਰਸਾਤ ਚੱਲੀ ਜਾਂਦੀ ਸੀ। ਇਸ ਵਾਰ ਐਂ ਲੱਗਦਾ ਸੀ ਜਿਵੇਂ ਸਾਰਾ ਸਾਵਣ ਦਾ ਮੀਂਹ ਹੈ ਜਿਹੜਾ ਕਿ ਇੱਕ ਦਿਨ ਦੇ ਵਿੱਚ ਸਾਉਣ ਦਾ ਮੀਂਹ ਪੈ ਚੁੱਕਿਆ ਹੈਗਾ, ਦੁਬਾਰਾ ਜਿਵੇਂ ਪਾਉਣਾ ਹੀ ਨਹੀਂ ਹੁੰਦਾ ਗਾ। ਸਵੇਰੇ ਅੱਠ ਵਜੇ ਤੋਂ ਲੈ ਕੇ ਬਾਰਿਸ਼ ਹੋ ਰਹੀ ਹੈ। ਪਹਿਲਾਂ ਥੋੜ੍ਹੀ ਸੀ, ਨੌ ਦਸ ਵਜੇ ਤਾਂ ਇੰਨੀ ਜ਼ਿਆਦਾ ਸਟਾਰਟ ਹੋ ਗਈ ਕਿ ਕੀ ਕਹਿਣੇ। ਅਤੇ ਉਸ ਬਾਰਿਸ਼ ਦੇ ਵਿੱਚ ਫਿਰ ਕਹਿੰਦੇ ਹੁੰਦੇ ਆ, ਜਦੋਂ ਇਹ ਪੈਂਦੀ ਹੋਵੇ ਅਤੇ ਘਰੇ ਹੋਣ ਸਾਰੇ ਜਣੇ, ਫਿਰ ਪਕੌੜੇ ਖਾਣ ਨੂੰ ਕਿਹਦਾ ਮਨ ਨਹੀਂ ਕਰਦਾ। ਅਤੇ ਫਿਰ ਆਪਾਂ ਵੀ ਫਿਰ ਬਰੀਕ ਬਰੀਕ ਕੱਟੇ ਅੱਠ ਦਸ ਪਿਆਜ਼ ਅਤੇ ਤਿੰਨ ਚਾਰ ਆਲੂ ਅਤੇ ਉਹ ਪਾ ਕੇ ਫਿਰ ਆਪਾਂ ਪਾਏ ਉਹਦੇ ਵਿੱਚ ਸੱਤ ਅੱਠ ਵੱਡੇ ਚਮਚੇ ਬੇਸਣ ਦੇ ਅਤੇ ਟੇਸਟ ਅਨੁਸਾਰ ਨਮਕ, ਮਿਰਚ, ਧਨੀਆ ਪਾਊਡਰ, ਜੀਰਾ ਪਾਊਡਰ ਅਤੇ ਪਿੰਕ ਸਾਲਟ। ਅਤੇ ਉਸ ਤੋਂ ਬਾਅਦ ਆਪਾਂ ਪਾ ਲਿਆ ਥੋੜ੍ਹਾ ਜਿਹਾ ਵਿੱਚ ਚਾਟ ਮਸਾਲਾ। ਚਾਟ ਮਸਾਲਾ ਪਾਉਣ ਤੋਂ ਬਾਅਦ ਮੈਨੂੰ ਐਂ ਲੱਗਿਆ ਜਿਵੇਂ ਮੈਂ ਥੋੜ੍ਹਾ ਜਿਹਾ ਨਮਕ ਹੋਰ ਪਾਵਾਂ, ਫਿਰ ਮੈਂ ਅੱਧਾ ਚਮਚ ਨਮਕ ਦਾ ਹੋਰ ਪਾਇਆ। ਮੈਨੂੰ ਨਮਕ ਥੋੜ੍ਹਾ ਜਿਹਾ ਘੱਟ ਲੱਗਦਾ ਸੀ ਮਟੀਰੀਅਲ ਮੁਤਾਬਕ। ਅਤੇ ਫਿਰ ਪਾਈ ਕਰਸ਼ ਕਰਕੇ ਮੇਥੀ। ਮੇਥੀ ਜਦੋਂ ਪਾ ਲੈਂਦੇ ਹਾਂ, ਫਿਰ ਖੁਸ਼ਬੂ ਦਾ ਕੀ ਕਹਿਣਾ ਹੁੰਦਾ ਹੈਗਾ। ਇਹ ਸਾਰਾ ਮਿਕਸਚਰ ਆਪਾਂ ਇਸ ਤਰ੍ਹਾਂ ਮਸਾਲਿਆਂ ਨਾਲ ਭਰ ਲਿਆ। ਫਿਰ ਉਸ ਤੋਂ ਬਾਅਦ ਇਹਨੂੰ ਸਾਰੇ ਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਇੱਕ ਘੁੱਟ ਪਾਣੀ ਦੀ ਪਾਉਂਦੇ ਗਏ ਅਤੇ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਗਏ। ਜਿਵੇਂ ਹੀ ਇਹ ਸਾਰਾ ਮਿਕਸਚਰ ਮਿਕਸ ਹੋਇਆ ਅਤੇ ਫਿਰ ਆਪਾਂ ਇਹਦੇ ਕੱਢਾਂਗੇ ਪਕੌੜੇ। ਅਤੇ ਹੁਣ ਜਿਵੇਂ ਮੈਂ ਮਿਕਸ ਕਰਦੀ ਪਈ ਸੀ, ਹੁਣ ਮੈਨੂੰ ਥੋੜ੍ਹਾ ਜਿਹਾ ਵੇਸਣ ਘੱਟ ਲੱਗਿਆ ਅਤੇ ਮੈਂ ਦੋ ਚਮਚੇ ਹੋਰ ਵੇਸਣ ਦੇ ਪਾ ਲਏ। ਇਹੀ ਹੁੰਦਾ ਹੈਗਾ, ਜਦੋਂ ਆਪਾਂ ਮਿਕਸ ਕਰਦੇ ਹਾਂ ਉਦੋਂ ਕਈ ਵਾਰੀ ਆਪਾਂ ਨੂੰ ਜਿਹੜੀ ਵੀ ਚੀਜ਼ ਘੱਟ ਵੱਧ ਲੱਗਦੀ ਹੈ ਤਾਂ ਆਪਾਂ ਵਿੱਚ ਐਡ ਕਰ ਸਕਦੇ ਹਾਂ। ਜ਼ਿਆਦਾ ਬੇਸਣ ਵਾਲਾ ਆਪਾਂ ਪਕੌੜੇ ਨਹੀਂ ਬਣਾਉਣੇਗੇ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਬੇਸਣ ਵੀ ਪਾਇਆ ਹੈਗਾ ਤਾਂ ਕਿ ਜਿਹੜੇ ਪਿਆਜ਼ ਅਤੇ ਆਲੂਆਂ ਦਾ ਟੇਸਟ ਆਪਣੇ ਪਕੌੜਿਆਂ ਦੇ ਵਿੱਚ ਬਰਾਬਰ ਆਵੇ, ਤਾਂ ਕਿ ਜਿਹੜਾ ਬੇਸਣ ਹੈ ਇਕੱਲਾ ਉਹੀ ਨਾ ਪਕੌੜਿਆਂ ਦੇ ਉੱਤੇ ਚੜ੍ਹਿਆ ਚੜ੍ਹਿਆ ਦਿਖੇ। ਅਤੇ ਇਹ ਦੇਖੋ, ਕੁਛ ਇਸ ਤਰ੍ਹਾਂ ਦਾ ਜਿਹੜਾ ਮਿਕਸਚਰ ਸੀ ਉਹ ਮੇਰਾ ਬਣ ਕੇ ਹੋ ਗਿਆ ਸੀ ਤਿਆਰ। ਅਤੇ ਬਾਹਰ ਬਾਰਿਸ਼ ਨੇ ਪੂਰੇ ਬੰਬ ਬੁਲਾ ਰੱਖੇ ਸੀਗੇ। ਬਾਰਿਸ਼ ਐਂ ਲੱਗ ਰਿਹਾ ਸੀ ਅੱਜ ਤਾਂ ਜਿਵੇਂ ਬਸ ਹਟਦੀ ਹੋਈ ਨਹੀਂ ਗੀ। ਮੌਸਮ ਇੰਨਾ ਜ਼ਿਆਦਾ ਵਧੀਆ ਠੰਡਾ ਠੰਡਾ ਹੋਇਆ ਪਿਆ ਸੀ, ਪੱਖੇ ਵੀ ਵਧੀਆ ਲੱਗ ਰਹੇ ਸੀ, ਠੰਡੀ ਹਵਾ ਦੇਈ ਜਾ ਰਹੇ ਸੀ। ਅਤੇ ਜਦੋਂ ਗਰਮੀ ਹੁੰਦੀ ਆ ਉਦੋਂ ਤਾਂ ਇਹਦੀਆਂ ਚੀਜ਼ਾਂ ਖਾਣ ਨੂੰ ਵੀ ਮਨ ਨਹੀਂ ਕਰਦਾ, ਅਤੇ ਜਦੋਂ ਹੁੰਦੀ ਹੈ ਠੰਡਾ ਜਿਹੀ ਠੰਡਕ ਜਿਹੀ ਹੋ ਜਾਂਦੀ ਹੈ ਮੌਸਮ ਦੇ ਵਿੱਚ, ਉਦੋਂ ਹੀ ਆਪਣਾ ਮਨ ਕਰਦਾ ਹੈਗਾ ਵੀ ਇਸ ਤਰ੍ਹਾਂ ਦੀਆਂ ਆਪਾਂ ਤਲੀਆਂ ਵੀਆਂ ਚੀਜ਼ਾਂ ਬਣਾ ਕੇ ਖਾਈਏ। ਅਤੇ ਆਹ ਦੇਖੋ, ਬਾਰਿਸ਼ ਹੁਣ ਇੱਕ ਵਾਰੀ ਰੁਕ ਗਈ ਹੈ, ਫਿਰ ਜਦੋਂ ਦੁਬਾਰਾ ਪੰਜ ਪੰਜ ਮਿੰਟਾਂ ਬਾਅਦ ਐਂ ਚੱਲੀ ਜਾ ਰਹੀ ਹੈ ਪੂਰੀ, ਐਂ ਰੱਬ ਕਾਲਾ ਕਾਲਾ ਹੋ ਜਾਂਦਾ ਹੈਗਾ ਅਤੇ ਮੌਸਮ ਐਂ ਇੱਕਦਮ ਠੰਡਾ ਹੋ ਜਾਂਦਾ। ਫਿਰ ਐਂ ਬਿਲ ਬਿਜਲੀ ਗੜਕਣ ਦੇ ਨਾਲ ਬਾਰਿਸ਼ ਫਿਰ ਤੇਜ਼ ਸ਼ੁਰੂ ਹੋ ਜਾਂਦੀ ਹੈ। ਹੁਣ ਕੁਛ ਕੁ ਮਿੰਟਾਂ ਲਈ ਬਾਰਿਸ਼ ਰੁਕੀ ਹੈ, ਫਿਰ ਫਿਰ ਇਹਨੇ ਇਸੇ ਤਰ੍ਹਾਂ ਹੀ ਸ਼ੁਰੂ ਹੋ ਜਾਣਾ ਹੈਗਾ। ਸ਼ਾਮ ਤਾਈਂ ਇਹੀ ਸਿਲਸਿਲਾ ਚੱਲਦਾ ਰਿਹਾ ਹੈਗਾ ਪੂਰਾ। ਹੁਣ ਸਾਢੇ ਛੇ ਵਜੇ ਤੋਂ ਬਾਅਦ ਮਤਲਬ ਜਿਹੜੀ ਬਾਰਿਸ਼ ਨੇ ਥੋੜ੍ਹੀ ਜਿਹੀ ਰੁਕਾਵਟ ਫੜੀ ਹੈਗੀ ਅਤੇ ਹੁਣ ਮੌਸਮ ਹੈ ਜਿਹੜਾ ਠੀਕ ਹੋਇਆ ਹੈਗਾ ਬਿਲਕੁਲ, ਬਾਰਿਸ਼ ਹੁਣ ਰੁਕ ਚੁੱਕੀ ਹੈਗੀ।
ਤੇ ਇਸ ਤਰ੍ਹਾਂ ਦੇਖੋ, ਅੱਜ ਸਾਰਾ ਦਿਨ ਸਾਡੇ ਮੀਂਹ ਪਈ ਗਿਆ ਗਾ ਤੇ ਹੁਣ ਜਦੋਂ ਮੈਂ ਵੀਡੀਓ ਰਿਕਾਰਡ ਕਰ ਰਹੀ ਹਾਂ ਤੇ ਹੁਣ ਸਾਡੇ ਇੱਥੇ ਕੋਈ ਬਾਰਿਸ਼ ਨਹੀਂ। ਜਦੋਂ ਮੈਂ ਵੀਡੀਓ ਬਣਾ ਰਹੀ ਸੀ, ਉਦੋਂ ਪੂਰੀ ਬਾਰਿਸ਼ ਚੱਲ ਰਹੀ ਸੀ। ਤੇ ਇੱਧਰ ਆਪਾਂ ਸਾਰਾ ਮਿਕਸਚਰ ਤਿਆਰ ਕਰ ਲਿਆ ਸੀ। ਕੜਾਹੀ ਧਰੀ, ਕੜਾਹੀ ਦੇ ਵਿੱਚ ਆਪਾਂ ਪਾਇਆ ਤੇਲ। ਤੇਲ ਨੂੰ ਆਪਾਂ ਹੁਣ ਕਰਾਂਗੇ ਚੰਗੀ ਤਰ੍ਹਾਂ ਗਰਮ। ਜਦੋਂ ਹੀ ਆਪਣਾ ਤੇਲ ਗਰਮ ਹੋ ਗਿਆ, ਫਿਰ ਆਪਾਂ ਸਾਰਾ ਜਿਹੜਾ ਮਿਕਸਚਰ ਬਣਾਇਆ ਹੋਇਆ, ਉਹਦੇ ਵਿੱਚੋਂ ਆਪਾਂ ਪਕੌੜੇ ਕੱਢਣੇ ਕਰ ਦਾਂਗੇ ਸ਼ੁਰੂ। ਇਹ ਦੇਖੋ, ਤੇਲ ਆਪਣਾ ਹੋ ਚੁੱਕਿਆ ਸੀ ਗਰਮ। ਚਮਚੇ ਦੀ ਸਹਾਇਤਾ ਨਾਲ ਮੈਂ ਛੋਟੇ ਛੋਟੇ ਪਕੌੜੇ ਕੱਢਣੇ ਕੀਤੇ ਸ਼ੁਰੂ। ਇੱਕ ਫਸਟ ਪੂਰ ਦੇ ਆਪਾਂ ਹੁਣ ਇਹ ਪਾਉਣੇ ਸ਼ੁਰੂ ਕਰ।
ਕਰਤੇ।
ਤੇ ਇਸ ਤਰ੍ਹਾਂ ਆਪਾਂ ਸਾਰੇ ਪਕੌੜੇ ਆ ਜਿਹੜੇ ਕੜਾਹੀ ਦੇ ਵਿੱਚ ਪਾਤੇ ਸੀ, ਛੱਡਤੇ ਸੀ। ਤੇ ਦੇਖੋ, ਹੁਣ ਜਿਹੜੇ ਮੈਂ ਫੋਕ ਦੀ ਸਹਾਇਤਾ ਨਾਲ ਅਲਟੀ ਪਲਟੀ ਕਰ ਰਹੀ ਹਾਂ, ਬਸ ਦੋ ਕੁ ਮਿੰਟਾਂ ਦੇ ਵਿੱਚ ਹੀ ਇਹ ਜਿਹੜੇ ਆਪਣੇ ਇਹ ਬਣ ਕੇ ਹੋ ਜਾਣੇ ਆ ਤਿਆਰ ਗਰਮਾ ਗਰਮ, ਤੇ ਫਿਰ ਆਪਾਂ ਖਾਵਾਂਗੇ ਸੌਸ ਦੇ ਨਾਲ। ਲਓ ਜੀ, ਹੁਣ ਆਪਣੇ ਪਕੌੜੇ ਆ ਜਿਹੜੇ ਆਪਾਂ ਅਲਟੀ ਪਲਟੀ ਕਰਨ ਤੋਂ ਬਾਅਦ ਤਕਰੀਬਨ ਤਕਰੀਬਨ ਆਪਣੇ ਰੜ ਚੁੱਕੇ ਨੇਗੇ ਤੇ ਬਸ ਇੱਕ ਮਿੰਟ ਕੁ ਹੋਰ ਸੇਕ ਲਗਾ ਕੇ ਅਲਟੀ ਪਲਟੀ ਕਰਕੇ ਇਹਨਾਂ ਨੂੰ ਆਪਾਂ ਕੱਢ ਲਾਂਗੇ। ਪਕੌੜੇ ਆਪਣੇ ਬਣ ਕੇ ਵਧੀਆ ਤਿਆਰ ਹੋ ਰਹੇ ਨੇਗੇ, ਵਧੀਆ ਰੜੇ ਰੜੇ, ਕੋਈ ਐ ਨਹੀਂ ਕੱਚੇ ਜਾਂ ਕੋਈ ਪੱਕੇ। ਤੇ ਦੇਖੋ, ਵਧੀਆ ਸੋਹਣੇ ਸੋਹਣੇ ਪਕੌੜੇ ਬਣੇ। ਐਸੇ ਤਰ੍ਹਾਂ ਹੀ ਆਪਾਂ ਸਾਰੇ ਪਕੌੜੇ ਕੱਢ ਲੈਣੇ ਹੈਗੇ। ਉਸ ਤੋਂ ਬਾਅਦ ਦੂਸਰੇ ਤੀਸਰੇ ਬੈਚ ਦੇ ਪਕੌੜੇ ਪਾ ਪਾ ਕੇ ਤੇ ਇਸ ਤਰ੍ਹਾਂ ਆਪਾਂ ਕਾਫੀ ਸਾਰੇ ਪਕੌੜੇ ਕੱਢ ਲਏ। ਉਧਰ ਮੰਮੀ ਹੋਰਾਂ ਨੂੰ ਵੀ ਭੇਜਤੇ ਖਾਣ ਲਈ, ਆਪ ਵੀ ਖਾਧੇ ਤੇ ਮੰਮੀ ਹੋਰਾਂ ਨੂੰ ਖਵਾਏ। ਤੇ ਬਾਕੀ ਚਲੋ ਜੀ, ਆਪਣੇ ਪਕੌੜੇ ਹੋ ਗਏ ਬਣ ਕੇ ਤਿਆਰ। ਇਸ ਤੋਂ ਬਾਅਦ ਜਿਹੜਾ ਲਾਸਟ ਤੇ ਆਪਣੇ ਕੋਲ ਮਟੀਰੀਅਲ ਬਚਿਆ, ਉਹਦੇ ਵਿੱਚ ਆਪਾਂ ਦੋ ਬ੍ਰੈਡ ਭੋਰੇ ਤੇ ਬ੍ਰੈਡ ਭੋਰ ਕੇ ਉਹ ਸਾਰੇ ਮਿਕਸਚਰ ਨੂੰ ਇੱਕ ਇਕੱਠਾ ਜਿਹਾ ਕਰਕੇ ਤੇ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਆਪਾਂ ਬਣਾ ਲਈਆਂ ਟਿੱਕੀਆਂ। ਟਿੱਕੀਆਂ ਬਣਾਉਣ ਤੋਂ ਬਾਅਦ ਉਹ ਵੀ ਬੜੀਆਂ ਵਧੀਆ ਟੇਸਟੀ ਟੇਸਟੀ ਟਿੱਕੀਆਂ ਬਣੀਆਂ, ਲਾਈਟ ਜੇ ਨਮਕ ਮਿਰਚ ਵਾਲੀਆਂ। ਇਸ ਦੇ ਵਿੱਚ ਆਪਾਂ ਨਮਕ ਮਿਰਚ ਹੋਰ ਜਮ ਬਿਲਕੁਲ ਵੀ ਐਡ ਨਹੀਂ ਕੀਤਾ ਗਾ। ਤੇ ਇਸ ਤਰ੍ਹਾਂ ਭੋਰ ਭੋਰ ਕੇ ਆਪਾਂ ਸਾਰੀਆਂ ਟਿੱਕੀਆਂ ਕਰ ਲਈਆਂ ਤਿਆਰ। ਦੇਖੋ, ਕਿੰਨੀਆਂ ਸੋਹਣੀਆਂ ਸੋਹਣੀਆਂ ਗੋਲਡਨ ਗੋਲਡਨ ਜਿਹੀਆਂ ਟਿੱਕੀਆਂ ਬਣ ਗਈਆਂ। ਤੇ ਉਹ ਟਿੱਕੀਆਂ ਜਿਹੜੀਆਂ ਆਪਾਂ ਇਹ ਬਣਾਈਆਂ ਨੇਗੀਆਂ, ਇਹ ਆਪਾਂ ਬਿਲਕੁਲ ਸਲੋ ਫਲੇਮ ਦੇ ਉੱਪਰ ਬਣਾਈਆਂ। ਇੱਥੇ ਫਲੇਮ ਆਪਾਂ ਬਿਲਕੁਲ ਵੀ ਹਾਈ ਨਹੀਂ ਰੱਖਿਆ ਗਾ। ਜੇ ਫਲੇਮ ਹਾਈ ਕਰ ਦਈਏ ਤਾਂ ਜਿਹੜੀ ਟਿੱਕੀ ਹੁੰਦੀ ਆ, ਉਹ ਅੰਦਰੋਂ ਤਾਂ ਕੱਚੀ ਰਹਿ ਜਾਂਦੀ ਹੈ, ਉੱਪਰੋਂ ਪੱਕੀ ਹੋ ਪੱਕ ਜਾਂਦੀ ਹੈਗੀ। ਤੇ ਦੇਖੋ, ਇਹ ਹੁਣ ਵਿੱਚੋਂ ਵੀ ਪੱਕੀ ਹੈ ਤੇ ਉੱਪਰੋਂ ਵੀ ਪੱਕੀ ਹੈ ਬਿਲਕੁਲ ਐ। ਇਹਦੇ ਉੱਪਰ ਜਿਹੜਾ ਕਲਰ ਹੈਗਾ ਇਹਦਾ ਬਿਲਕੁਲ ਗੋਲਡਨ ਗੋਲਡਨ ਆ ਰਿਹਾ, ਰੜਿਆ ਰੜਿਆ ਇਹਦਾ ਬਣ ਰਿਹਾ ਉੱਪਰਲਾ ਜਿਹੜਾ ਪਰਤ ਹੈਗੀ। ਇਸ ਤਰ੍ਹਾਂ ਜੇ ਤੁਸੀਂ ਇਸ ਤਰ੍ਹਾਂ ਟਿੱਕੀਆਂ ਬਣਾਓ ਤਾਂ ਇਸ ਤਰ੍ਹਾਂ ਜ਼ਰੂਰ ਤੁਸੀਂ ਇਹ ਧਿਆਨ ਰੱਖਿਆ ਕਰੋ ਵੀ ਇਹ ਸਲੋ ਫਲੇਮ ਦੇ ਉੱਪਰ ਹੀ ਬਣਾਉਣੀ ਹੈ। ਤੇ ਇਹ ਦੇਖੋ, ਕਿੰਨੀਆਂ ਸੋਹਣੀਆਂ ਰੜੀਆਂ ਰੜੀਆਂ ਇਹ ਬਣ ਕੇ ਤਿਆਰ ਹੋ ਚੁੱਕੀਆਂ ਨੇ। ਜਿਵੇਂ ਆਪਣੇ ਪਕੌੜੇ ਟੇਸਟੀ ਟੇਸਟੀ ਬਣੇ ਆ ਤੇ ਉਵੇਂ ਆਪਣੀਆਂ ਟਿੱਕੀਆਂ ਟੇਸਟੀ ਟੇਸਟੀ ਹੋਈਆਂ ਨੇ ਤਿਆਰ। ਤੇ ਲਓ ਜੀ, ਇਹ ਸੱਤ ਅੱਠ ਟਿੱਕੀਆਂ ਆਪਣੀਆਂ ਬਣ ਕੇ ਹੋ ਗਈਆਂ ਰੈਡੀ ਤੇ ਇਹਨਾਂ ਨੂੰ ਹੁਣ ਆਪਾਂ ਕੱਢਾਂਗੇ ਬਾਹਰ ਕੜਾਹੀ ਦੇ ਵਿੱਚੋਂ, ਗਰਮਾ ਗਰਮ ਖਾਵਾਂਗੇ, ਨਾਲ ਆਪਾਂ ਬਣਾਵਾਂਗੇ ਚਾਹ। ਤੇ ਪੂਰਾ ਬਰਸਾਤ ਦਾ ਆਪਾਂ ਉਹ ਲਿਆ ਆਨੰਦ, ਟਿੱਕੀਆਂ ਬਣਾ ਲਈਆਂ, ਪਕੌੜੇ ਬਣਾ ਲਏ ਤੇ ਜਿਹੜੇ ਬਰਸਾਤ ਦੇ ਮੌਸਮ ਦੇ ਵਿੱਚ ਹੁੰਦੇ ਆ, ਇਹ ਚੀਜ਼ਾਂ ਬਹੁਤ ਹੀ ਵਧੀਆ ਟੇਸਟੀ ਲੱਗਦੀਆਂ ਨੇ। ਲਓ ਜੀ, ਤੁਸੀਂ ਵੀ ਸਾਡੀ ਤਰ੍ਹਾਂ ਬਰਸਾਤ ਦਾ ਮੌਸਮ ਚੱਲ ਰਿਹਾ, ਟਿੱਕੀਆਂ ਬਣਾਓ, ਪਕੌੜੇ ਬਣਾਓ। ਉਸ ਤੋਂ ਬਾਅਦ ਆਪਾਂ ਪਲੇਟ ਰੱਖੀ, ਪਲੇਟ ਦੇ ਵਿੱਚ ਪਾਏ ਪਕੌੜੇ, ਨਾਲ ਰੱਖੀ ਗ੍ਰੀਨ ਸੌਸ ਤੇ ਰੈੱਡ ਸੌਸ। ਬੜੀ ਵਧੀਆ ਟੇਸਟ ਜਿਹਾ ਬਣਾ ਕੇ ਆਪਾਂ ਖਾਧੇ, ਨਾਲ ਆਪਣੀ ਬਣੀ ਜਾਂਦੀ ਸੀ ਉਧਰ ਗਰਮਾ ਗਰਮ ਚਾਹ। ਤੇ ਤੁਸੀਂ ਵੀ ਬਣਾਓ, ਆਪ ਖਾਓ, ਨਾਲੇ ਆਪਣੇ ਬੱਚਿਆਂ ਨੂੰ ਖਵਾਓ। ਘਰ ਦੀਆਂ ਚੀਜ਼ਾਂ ਘਰ ਦੀਆਂ ਹੁੰਦੀਆਂ, ਬਾਹਰੋਂ ਚਾਹੇ ਆਪਾਂ ਜਿੰਨੀਆਂ ਮਰਜ਼ੀ ਲਿਆ ਲਿਆ ਖਾ ਲਈਏ, ਜਿਹੜਾ ਘਰ ਦੇ ਵਿੱਚ ਬਣੀ ਚੀਜ਼ ਦਾ ਟੇਸਟ ਆ ਉਹ ਬਾਹਰੋਂ ਵਾਲੀ ਚੀਜ਼ ਦੇ ਵਿੱਚ ਬਿਲਕੁਲ ਵੀ ਨਹੀਂ ਆਉਂਦਾ ਗਾ। ਚਲੋ ਜੀ, ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।